ਸੁਸਾਇਟੀ ਦੇ ਅੱਗੇ ਖੜ੍ਹੇ ਹਾਂ। ਸਾਡੇ ਇੱਥੇ ਚਾਰ ਪਿੰਡਾਂ ਦੀ ਸਲੇਮਪੁਰ, ਸਿੰਧਰਾ, ਚੋਲਟੀ ਖੜੀ, ਹਰਨਾ, ਚਾਰ ਪਿੰਡਾਂ ਦੀ ਸੁਸਾਇਟੀ ਦੀ ਚੋਣ ਸੀ ਔਰ ਇਸ ਸੁਸਾਇਟੀ ਦੇ ਵਿੱਚ ਸਾਰੇ ਪਿੰਡਾਂ ਦੇ ਜਿਹੜੇ ਲੋਕ ਨੇ, ਉਹਨਾਂ ਨੇ ਇੱਥੇ ਆ ਕੇ ਆਪਣੇ ਕਾਗਜ਼ ਜਿਹੜੇ ਨਾਮਜ਼ਦ ਕੀਤੇ। ਪਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਵੀ ਇਸ ਸੁਸਾਇਟੀ ਦੇ ਵਿੱਚ ਜਿੱਥੇ ਲੋਕਾਂ ਦਾ ਰਾਈਟ ਹੈ ਚੋਣ ਲੜਨਾ, ਉਸ ਸੁਸਾਇਟੀ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਔਰ ਸਮੁੱਚੇ ਪ੍ਰਸ਼ਾਸਨ ਨੇ ਐਡਾ ਕੁ ਵੱਡਾ ਧੱਕਾ ਕੀਤਾ ਵੀ ਇੱਥੇ ਚੋਣ ਲੜਨ ਆਇਆ ਉਮੀਦਵਾਰ ਹੈ, ਪਾਰਟੀ ਤੋਂ ਬਿਨਾਂ ਜਿਸ ਕਿਸੇ ਨੇ ਵੀ ਚੋਣ ਦੇ ਕਾਗਜ਼ ਭਰੇ ਤਾਂ ਉਹ ਸਾਰੇ ਲੋਕਾਂ ਦੇ ਕਾਗਜ਼ ਜਿਹੜੇ ਸਿੱਧੇ ਤੌਰ ਤੇ ਰੱਦ ਕੀਤੇ ਗਏ। ਸੋ ਮੈਂ ਸਮਝਦਾ ਇਹ ਸਿੱਧੇ ਤੌਰ ਤੇ ਲੋਕਤੰਤਰ ਦਾ ਘਾਣ ਹੈ ਔਰ ਜਿਹੜਾ ਅੱਜ ਇਸ ਕੋਆਪਰੇਟਿਵ ਸੁਸਾਇਟੀ ਸਲੇਮਪੁਰ ਦੇ ਵਿੱਚ ਹੋਇਆ, ਜਿਹੜਾ ਕਿ ਲੋਕਾਂ ਦਾ ਚੋਣ ਲੜਨਾ ਹਰ ਇੱਕ ਦਾ ਅਧਿਕਾਰ ਹੈ, ਪਰ ਪਿਛਲੇ ਸਮੇਂ ਜਦੋਂ ਕਾਂਗਰਸ ਦੀ ਸਰਕਾਰ ਸੀ, ਉਸ ਸਮੇਂ ਕੁਲਜੀਤ ਸਿੰਘ ਨਾਗਰਾ ਐਮਐਲਏ ਸੀ, ਉਹਨੇ ਇੱਥੇ ਸਾਡੇ ਚਾਰੇ ਪਿੰਡਾਂ ਦੇ ਕਾਗਜ਼ ਰੱਦ ਕਰਾ ਕੇ ਸਾਰੀ ਮੈਨੇਜਮੈਂਟ ਉਸ ਤਰੀਕੇ ਨਾਲ ਚੁਣੀ ਔਰ ਅੱਜ ਦੁਬਾਰਾ ਫੇਰ ਉਹੀ ਪਿਰਤ ਜਿਹੜੀ ਆਮ ਆਦਮੀ ਪਾਰਟੀ ਨੇ ਇਸ ਪਿੰਡ ਦੇ ਵਿੱਚ ਪਾਈ ਔਰ ਸਾਡੇ ਚਾਰੇ ਪਿੰਡਾਂ ਦੇ ਜਿਹੜੇ ਆਲੇ ਦੁਆਲੇ ਦੇ ਜਿਹੜੇ ਉਮੀਦਵਾਰ ਇੱਥੇ ਖੜ੍ਹੇ, ਉਹਨਾਂ ਦੇ ਕਾਗਜ਼ ਰੱਦ ਕਰਕੇ ਆਪਣੇ ਜਿਹੜੇ ਉਮੀਦਵਾਰ ਜਿਤਾਏ। ਸੋ ਅਸੀਂ ਇਹਦਾ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਔਰ ਆਮ ਆਦਮੀ ਪਾਰਟੀ ਦਾ ਜਿਹੜਾ ਇੱਥੇ ਜੋ ਇਹਨਾਂ ਨੇ ਇੱਥੇ ਕੰਮ ਕੀਤਾ, ਇਹਦਾ ਮੈਂ ਸਮਝਦਾ ਆਉਣ ਵਾਲੇ ਸਮੇਂ 'ਚ ਲੋਕ ਜਿਹੜਾ ਇਹਨਾਂ ਨੂੰ ਨਤੀਜਾ ਮਿਲੂਗਾ, ਕਿਉਂਕਿ ਲੋਕਤੰਤਰਕ ਤੌਰ ਤੇ ਹਰ ਇੱਕ ਬੰਦਾ ਚੋਣ ਲੜਨ ਦਾ ਅਧਿਕਾਰ ਰੱਖਦਾ ਔਰ ਅੱਜ ਜਿਹੜੇ ਅਬਜੈਕਸ਼ਨ ਲਾਏ ਗਏ, ਉਹ ਅਬਜੈਕਸ਼ਨ ਤੋਂ ਕੋਹਾਂ ਦੂਰ ਹੈ ਸੁਸਾਇਟੀ ਦਾ ਸੈਕਟਰੀ ਔਰ ਜਿਹਨੇ ਪਿਛਲੇ ਸਮੇਂ ਚਾਹੇ ਕਿਸੇ ਦੇ ਕਿਸੇ ਤਰੀਕੇ ਨਾਲ ਟੇਢੇ ਤਰੀਕੇ ਨਾਲ ਲਾ ਕੇ ਜਿਹੜੇ ਅਬਜੈਕਸ਼ਨ ਉਹ ਕਾਗਜ਼ ਰੱਦ ਕਰੇ ਔਰ ਜਿਹੜੇ ਉਮੀਦਵਾਰਾਂ ਦੇ ਕਾਗਜ਼ ਰੱਦ ਕਰੇ ਨੇ ਉਹ ਕਾ ਜਾਂ ਜਿਨ੍ਹਾਂ ਦੀਆਂ ਵੋਟਾਂ ਪਿਛਲੇ ਸਮੇਂ ਬਣੀਆਂ ਵੋਟਾਂ ਕੱਟੀਆਂ, ਉਹ ਸਾਰਾ ਇੱਕ ਆਪਣੇ ਤੌਰ 'ਤੇ ਇਹਨਾਂ ਨੇ ਬਣਾ ਕੇ ਵੀ ਦੂਜੇ ਜਿਹੜੇ ਬੰਦੇ ਨੇ ਉਹ ਵੋ ਇੱਥੇ ਇਲੈਕਸ਼ਨ ਲੜ ਕੇ ਨਾ ਆਉਣ, ਉਸ ਤਰੀਕੇ ਨਾਲ ਵੋਟਾਂ ਕੱਟੀਆਂ, ਉਸ ਤਰੀਕੇ ਨਾਲ ਜਿਹੜਾ ਆਪਣੇ ਉਮੀਦਵਾਰਾਂ ਨੂੰ ਜਿਤਾ ਕੇ ਅੱਜ ਕੋਈ ਵੀ ਉਮੀਦਵਾਰ ਇਸ ਸੁਸਾਇਟੀ ਦੇ ਵਿੱਚ ਜਿਹੜਾ ਚੋਣ ਲੜ ਨਹੀਂ ਸਕਿਆ, ਬਲਕਿ ਜਿਹੜੇ ਬੰਦਿਆਂ ਦੇ ਇਹਨਾਂ ਨੇ ਆਪਣੇ ਕਾਗਜ਼ ਰੱਖਣੇ ਉਹ ਰੱਖ ਕੇ ਬਾਕੀ ਸਾਰਿਆਂ ਦੇ ਕਾਗਜ਼ ਰੱਦ ਕੀਤੇ ਗਏ। ਸੋ ਅਸੀਂ ਇਹਦਾ ਸਖਤ ਸ਼ਬਦਾਂ 'ਚ ਵਿਰੋਧ ਕਰਦੇ ਹਾਂ।